ਬਾਦਲ ਪਰਿਵਾਰ ਨੂੰ ਵੱਡਾ ਸਦਮਾ ਲੱਗਿਆ ਹੈ, ਕਿਉਂਕਿ ਉਹਨਾਂ ਦੇ ਸਰੀਕੇ ਪਰਿਵਾਰ ਦੇ ਵਿੱਚੋਂ ਇੱਕ ਬੇਹੱਦ ਕਰੀਬੀ ਦੀ ਮੌਤ ਹੋ ਚੁੱਕੀ ਹੈ। ਦਰਅਸਲ ਸਾਬਕਾ ਤੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਰੀਕੇ ਪਰਿਵਾਰ ਦੇ ਵਿੱਚੋਂ ਨਰੋਤਮ ਸਿੰਘ ਢਿੱਲੋਂ ਦੀ ਗੋਆ ਵਿਖੇ ਮੌਤ ਹੋਈ ਹੈ, ਜਿਸ ਤੋਂ ਬਾਅਦ ਬਾਦਲ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਪਿੰਡ ਬਾਦਲ ਦੇ ਹੀ ਰਹਿਣ ਵਾਲੇ ਲੋਕਾਂ ਨੇ ਨਰੋਤਮ ਸਿੰਘ ਢਿੱਲੋਂ ਦੀ ਮੌਤ ਦੀ ਖਬਰ ਦੇ ਉੱਤੇ ਅਫਸੋਸ ਪ੍ਰਗਟ ਕਰਦੇ ਹੋਏ ਕਿਹਾ ਕਿ ਨਰੋਤਮ ਸਿੰਘ ਢਿੱਲੋਂ ਬਾਦਲ ਪਰਿਵਾਰ ਦੇ ਸਰੀਕੇ ਦੇ ਵਿੱਚੋਂ ਸਨ ਤੇ ਇਹ ਪਰਿਵਾਰ ਇੱਕ ਨੰਬਰਦਾਰ ਪਰਿਵਾਰ ਨਾਲ ਜਾਣਿਆ ਜਾਂਦਾ ਸੀ। ਨਰੋਤਮ ਸਿੰਘ ਢਿੱਲੋਂ ਜ਼ਿਆਦਾ ਸਮਾਂ ਅਮਰੀਕਾ ਦੇ ਵਿੱਚ ਰਹੇ ਨੇ ਤੇ ਫਿਰ ਪਿੰਡ ਕੁਝ ਸਮਾਂ ਰਹਿਣ ਤੋਂ ਬਾਅਦ 2001 ਦੇ ਵਿੱਚ ਉਹ ਗੋਆ ਚਲੇ ਗਏ ਸਨ ਤੇ ਉੱਥੇ ਹੀ ਰਹਿਣ ਲੱਗ ਪਏ ਸਨ। ਪਰਿਵਾਰ ਦੇ ਨਾਲ ਪਿੰਡ ਦੇ ਲੋਕਾਂ ਦਾ ਬੇਹੱਦ ਦਿਲੋਂ ਪਿਆਰ ਸੀ ਤੇ ਅੱਜ ਇਹੀ ਕਾਰਨ ਹੈ ਕਿ ਨਰੋਤਮ ਸਿੰਘ ਢਿੱਲੋਂ ਦੇ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋਣ ਤੇ ਹਰ ਇੱਕ ਅੱਖ ਨਮ ਹੋਈ ਹੈ।
ਹਾਂਜੀ, ਕੀ ਤੁਹਾਡਾ ਨਾਂ, ਕੀ ਕਹਿਣਾ ਚਾਹੋਗੇ ਵੀ ਜਿਹੜਾ ਨਰੋਤਮ ਢਿੱਲੋਂ ਦੀ ਜਿਹੜੀ ਮੌਤ ਹੋਈ ਹੈ?
ਮੇਰਾ ਨਾਮ ਸਰਦਾਰ ਨਛੱਤਰ ਸਿੰਘ, ਪਿੰਡ ਬਾਦਲ ਤੋਂ ਪੰਚਾਇਤ ਮੈਂਬਰ ਜੀ, ਸ਼੍ਰੋਮਣੀ ਅਕਾਲੀ ਦਲ। ਤੇ ਸਰਦਾਰ ਨਰੋਤਮ ਸਿੰਘ ਸਾਡੇ ਬਹੁਤ ਹੀ ਸਤਿਕਾਰਯੋਗ ਸਨ। ਪਹਿਲਾਂ ਉਹ ਵਿਦੇਸ਼ ਵਿੱਚ ਰਹਿੰਦੇ ਸਨ, ਲੰਬੜਦਾਰ ਪਰਿਵਾਰ ਦੇ ਵਿੱਚੋਂ ਹਨ ਸਾਰੇ ਉਹ। ਅਤੇ ਉਹ ਵਿਦੇਸ਼ ਦੇ ਫਿਰ ਬਾਦਲ ਕਾਫੀ ਚਿਰ ਰਹੇ ਆ ਕੇ, ਫਿਰ ਉਸ ਤੋਂ ਬਾਅਦ ਗੋਆ ਚਲੇ ਗਏ। ਗੋਆ ਜਾ ਕੇ ਉਹਨਾਂ ਦੀ ਕੱਲ੍ਹ ਰਾਤ ਪਤਾ ਲੱਗਿਆ ਵੀ ਕੋਈ ਮੌਤ ਹੋ ਗਈ, ਜਿਵੇਂ ਕੋਈ ਅਟੈਕ ਹੋ ਗਿਆ ਜਾਂ ਕਿਵੇਂ ਹੋਰ। ਤੇ ਵੀ ਤੜਕੇ ਲਾਂਗਰੀ ਤੋਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਗਈ। ਅਤੇ ਉਹ ਬਾਦਲ ਪਰਿਵਾਰ ਦੇ ਸ਼ਰੀਕੇ ਪਰਿਵਾਰ, ਜਿਵੇਂ ਮਤਲਬ ਘਰਾਂ ਦੇ ਵਿੱਚ ਚਾਚੇ ਤਾਇਆਂ ਦੇ ਪਰਿਵਾਰ ਹੁੰਦੇ ਆ, ਇਸ ਤਰ੍ਹਾਂ ਬਹੁਤ ਬਾਦਲ ਪਿੰਡ 'ਚ ਵਿਚਰਦੇ ਸੀਗੇ, ਬਹੁਤ ਬਾਦਲ ਪਿੰਡ ਦੇ ਵਿੱਚ ਹੀ ਰਹਿੰਦੇ ਸੀ ਉਹ। ਚੰਗੇ ਲਿੰਕ ਸੀ ਲੋਕਾਂ ਨਾਲ ਉਹਨਾਂ ਦੇ, ਹਰ ਇੱਕ ਪਰਿਵਾਰ ਨਾਲ ਦੁੱਖ ਸੁੱਖ 'ਚ ਸਹਾਈ ਹੁੰਦੇ ਸੀ ਉਹ। ਉਸ ਤੋਂ ਬਾਅਦ ਜਿਹੜਾ ਮਤਲਬ ਹੁਣ ਬਾਦਲ ਪਿੰਡ 'ਚ ਸ਼ੋਕ ਦੀ ਲਹਿਰ ਆ। ਬਾਦਲ ਪਿੰਡ 'ਚ ਹੌਲੀ ਹੌਲੀ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੀ, ਉਹਨਾਂ ਦੀ ਡੈਥ ਹੋ ਗਈ, ਜਾਂ ਜਿਵੇਂ ਮਤਲਬ ਇਹਨਾਂ ਦੀ ਡੈਥ ਹੋ ਗਈ। ਬਹੁਤ ਹੀ ਵਧੀਆ ਵਿਚਰਦੇ ਬੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਉਹਨਾਂ ਜਾਣ ਕਰਕੇ ਬਹੁਤ ਵੱਡਾ ਝਟਕਾ ਲੱਗਿਆ ਕਿ ਉਹਨਾਂ ਦੇ ਨਾਲ ਬਹੁਤ ਵਧੀਆ ਮਤਲਬ ਪਿਛਲੀਆਂ ਸਮੇਂ ਦੇ ਵਿੱਚ ਸਾਥ ਦਿੱਤਾ ਉਹਨਾਂ ਨੇ, ਬਹੁਤ ਵਧੀਆ ਉਹਨਾਂ ਦੇ ਨਾਲ ਰਹੇ ਆ। ਉਸ ਤੋਂ ਬਾਅਦ ਹੁਣ ਉਹ ਗੋਆ ਚਲੇ ਗਏ ਸੀਗੇ, ਉੱਥੇ ਕੋਈ ਬਿਜ਼ਨਸ ਸੀਗਾ ਆਪਦਾ ਕੋਈ ਉਹਨਾਂ ਦਾ, ਫਿਰ ਉੱਥੇ ਉਹਨਾਂ ਦੀ ਕੋਈ ਮਤਲਬ ਡੈਥ ਹੋ ਗਈ ਜੀ। ਪਤਾ ਤਾਂ ਇਹੀ ਲੱਗਿਆ ਵੀ ਉਹਨਾਂ ਦੀ ਡੈਥ ਜਿਹੜੀ ਹੋਈ ਆ, ਅਟੈਕ ਹੋਈ ਆ। ਬਾਕੀ ਹਜੇ ਕੋਈ ਮਤਲਬ ਪਤਾ ਨਹੀਂ ਵੀ ਕਿਸ ਤਰ੍ਹਾਂ, ਕੋਈ ਜਾਣਕਾਰੀ ਨਹੀਂ ਮਿਲੀ ਉਹਦੀ ਵੀ ਕਿਸ ਕਾਰਨਾਂ ਕਰਕੇ ਡੈਥ ਹੋਈ ਹੈ, ਕਿਵੇਂ ਹੋਈ ਹੈ ਸਰ।
ਕਦੋਂ ਕੋਈ ਡੈੱਡ ਬੋਡੀ ਪਿੰਡ ਵਿੱਚ ਲਿਆਂਦੀ ਜਾਊਗੀ, ਇਹਦੇ ਕੀ ਲੱਗਦਾ ਹੈ ਕਦੋਂ ਕੋਈ ਸਾਨੂੰ?
ਦੇਖੋ ਜੀ, ਇਹ ਪਰਿਵਾਰ ਤਾਂ ਕਹਿ ਰਿਹਾ ਸੀ ਬਾਦਲ ਪਿੰਡ 'ਚ ਹੀ ਡੈੱਡ ਬੋਡੀ ਲਿਆਂਦੀ ਜਾਊਗੀ। ਫਿਰ ਵੇਖੋ ਹੁਣ ਕੀ ਚਾਹੁੰਦੇ ਆ ਉਹਨਾਂ ਦੇ ਬੇਟਾ, ਵਾਈਫ ਉਹਨਾਂ ਦੀ, ਉਹਨਾਂ ਦੀ ਬੇਟੀ ਬਾਹਰ ਅਮਰੀਕਾ ਵਿੱਚ ਰਹਿੰਦੀ ਆ। ਉਹ ਆ ਕੇ ਹੁਣ ਕੀ ਫੈਸਲਾ, ਬਾਦਲ ਆਉਂਦੇ ਆ ਕਿ ਹੋਰ ਕਿਵੇਂ ਕਰਦੇ ਆ। ਬਾਦਲ ਪਿੰਡ ਦੇ ਵਿੱਚ ਹੀ ਆਉਣੀ ਚਾਹੀਦੀ ਹੈ, ਕਿਉਂਕਿ ਜਨਮ ਭੂਮੀ ਹੈ ਜਿਹੜੀ, ਉੱਥੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਹੋਣਾ ਚਾਹੀਦਾ। ਅਸੀਂ ਪਿੰਡ ਵਾਲੇ ਇਹ ਕਹਿੰਦੇ ਆ ਵੀ ਉੱਥੇ ਲੈ ਕੇ ਆਉਂਦੀ ਉਹਨਾਂ ਨੂੰ, ਬਾਦਲ ਹੀ ਲੈ ਕੇ ਆਉਣ। ਅਤੇ ਉਹ ਸ਼ੋਕ ਦੀ ਲਹਿਰ ਆ ਪਿੰਡ ਦੇ ਵਿੱਚ ਪੂਰੀ ਇਸ ਟਾਈਮ।
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ, ਮੈਂ ਬਾਦਲ ਪਿੰਡ ਤੋਂ ਹੀ ਇੱਥੋਂ ਬਿਲੋਂਗ ਕਰਦਾ। ਅਤੇ ਇਹ ਜਿਨ੍ਹਾਂ ਦੇ ਤੁਸੀਂ ਅੱਜ ਪੁੱਛਦੇ ਹੋ ਡੈਥ ਹੋਈ ਹੈ ਪਿੱਛੇ, ਉਹਨਾਂ ਦਾ ਨਾਂ ਨਰੋਤਮ ਸਿੰਘ ਢਿੱਲੋਂ ਹੈ ਜੀ। ਇਹ ਢਿੱਲੋਂ ਫੈਮਿਲੀ ਜੀ, ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸਾਬਕਾ, ਉਹਨਾਂ ਦੇ ਹੀ ਇਹ ਪਰਿਵਾਰ ਦੇ ਫੈਮਿਲੀ ਦੇ ਵਿੱਚੋਂ ਆ ਜੀ ਇਹ। ਅਤੇ ਇਹ ਜਿਹੜੇ ਇਹ ਫੈਮਿਲੀ, ਇਹ ਇਹਨਾਂ ਦੀ ਜਿਹੜਾ ਪਰਿਵਾਰ ਸੀ, ਇਹ ਨੰਬਰਦਾਰ ਪਰਿਵਾਰ ਫੈਮਿਲੀ ਵੱਜਦੀ ਹੁੰਦੀ ਸੀ, ਕਿਉਂਕਿ ਇਹਨਾਂ ਦੇ ਮੁੱਢ ਤੋਂ ਬਾਦਲ ਪਿੰਡ ਤੋਂ ਸ਼ੁਰੂ ਤੋਂ ਨੰਬਰਦਾਰੀ ਇਹਨਾਂ ਕੋਲੇ ਆ। ਅਤੇ ਜਿਹੜੇ ਇਹਨਾਂ ਦੇ ਵੱਡੇ ਭਾਈ ਸਾਹਿਬ ਸੀ ਸਰਦਾਰ ਮਹਿੰਦਰ ਸਿੰਘ ਜੀ, ਉਹ ਪਿੰਡ ਦੇ ਸਰਪੰਚ ਵੀ ਰਹੇ ਆ ਜੀ। ਇਹ ਤਿੰਨ ਭਾਈ ਸੀ ਅਤੇ ਇਹ ਜਿਹੜੇ ਨਰੋਤਮ ਸਿੰਘ ਢਿੱਲੋਂ ਆ, ਇਹ ਵਿਚਾਲੜੇ ਆ ਜੀ। ਅਤੇ ਇਹਨਾਂ ਤੋਂ ਇੱਕ ਛੋਟੇ ਨੇ ਸਰਦਾਰ ਜੋਗਿੰਦਰ ਸਿੰਘ ਜੀ। ਹਾਂਜੀ। ਅਤੇ
ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਗਏ ਨੂੰ ਤੇ ਇੱਥੇ ਪਿੰਡ 'ਚ ਕਿੰਨਾ ਕੁ ਟਾਈਮ ਰਿਹਾ?
ਇਹ ਜੇ ਆਪਣੇ ਨਰੋਤਮ ਸਿੰਘ ਢਿੱਲੋਂ ਆ ਜੀ, ਇਹ ਤਾਂ ਕਾਫੀ ਸਮਾਂ ਪਹਿਲੋਂ ਅਮਰੀਕਾ ਚਲੇ ਗਏ ਸੀ। ਤਾਂ ਇਹਨਾਂ ਦੇ ਦੋਨੇ ਬ੍ਰਦਰ, ਵੱਡਾ ਅਤੇ ਛੋਟਾ, ਉਹ ਤਾਂ ਜ਼ਿਆਦਾਤਰ ਬਾਦਲ ਪਿੰਡ ਹੀ ਰਹੇ ਆ।
ਹੂੰ।
ਇਹ ਜ਼ਿਆਦਾ ਸਮਾਂ ਤਾਂ ਇਹ ਅਮਰੀਕਾ ਦੇ ਵਿੱਚ ਰਹੇ ਆ ਅਤੇ ਅਮਰੀਕਾ ਤੋਂ ਬਾਅਦ ਫਿਰ ਇਹ ਬਾਦਲ ਪਿੰਡ ਦੇ ਵਿੱਚ ਵਾਪਸ ਆ ਗਏ ਸੀ। ਫਿਰ ਇੱਥੇ ਵੀ ਇਹਨਾਂ ਨੇ ਘੱਟੋ ਘੱਟ ਬਾਹਲਾ ਨਹੀਂ ਤਾਂ 8-10 ਸਾਲ ਫਿਰ ਇੱਥੇ ਵੀ ਗੁਜ਼ਾਰੇ ਆ। ਤਾਂ ਹੁਣ ਇਹ ਕਾਫੀ ਸਮੇਂ ਤੋਂ ਪਿੱਛੇ ਚਲੇ ਗਏ ਸੀ ਗੋਆ ਅਤੇ ਉੱਥੇ ਹੀ ਰਿਹਾਇਸ਼ ਸੀ ਇਹਨਾਂ ਦੀ, ਜ਼ਿਆਦਾਤਰ ਗੋਆ 'ਚ ਹੀ ਰਹਿ ਰਹੇ ਸੀ ਜੀ ਹੁਣ ਇਸ ਟਾਈਮ। ਹਾਂਜੀ।
ਇੱਥੇ ਜ਼ਮੀਨ ਜਮੂਨ ਵੀ ਹੋਣੀ ਇਹਨਾਂ ਪਿੰਡ 'ਚ?
ਹਾਂ, ਜ਼ਮੀਨ ਇਹਨਾਂ ਦੀ ਜਿਹੜੀ ਉਹ ਜੱਦੀ ਪੁਸ਼ਤੀ ਸਾਰੀ ਇੱਥੇ ਹੀ ਹੈ ਜੀ। ਹਾਂਜੀ।
ਅੱਜ ਜਿਵੇਂ ਡੈਥ ਹੋਈ ਹੈ ਪਿੰਡ 'ਚ ਸ਼ੋਕ ਹੀ ਉਹ ਮਾਹੌਲ ਹੈ ਜੀ।
ਹਾਂ, ਪਿੰਡ ਦੇ ਵਿੱਚ ਹੁਣ ਇਸ ਤਰ੍ਹਾਂ ਜੀ ਇਹ ਪਰਿਵਾਰ ਆ ਜਿਹੜਾ ਰਿਸਪੈਕਟਡ ਪਰਿਵਾਰ ਆ ਜੀ, ਕਿਉਂਕਿ ਬਾਦਲ ਪਰਿਵਾਰ ਫੈਮਿਲੀ ਦਾ ਸਾਰੇ ਪਿੰਡ ਦੇ ਵਿੱਚ ਰੁਤਬਾ ਬਹੁਤ ਵਧੀਆ ਜੀ। ਅਤੇ ਇਸ ਕਰਕੇ ਸਾਰਾ ਪਿੰਡ ਆ ਜੋ ਇਸ ਟਾਈਮ ਇਹਨਾਂ ਨੰਬਰਦਾਰ ਪਰਿਵਾਰ ਦੇ ਨਾਲ ਆ ਜਿਹੜਾ ਉਹ ਹਮਦਰਦੀ ਜਤਾਉਂਦਾ ਅਤੇ ਸੋਗ ਦੇ ਵਿੱਚ ਹੈ ਜੀ ਇਸ ਟਾਈਮ।
ਜੀ ਨਾਂ ਕੀ ਹੈ ਜੀ ਆਪਣਾ?
ਓਮ ਪ੍ਰਕਾਸ਼ ਜੀ।
ਇਹਨਾਂ ਦੀ ਡੈਥ ਹੋਈ ਹੈ, ਉਹ ਪਿੰਡ 'ਚ ਰਹਿੰਦੇ ਸੀ, ਕਦੋਂ ਕੁ ਰਹਿੰਦੇ ਸੀ, ਕਿਹੋ ਜਿਹਾ ਪਿੰਡ 'ਚ?
ਉਹ ਜੀ ਪਹਿਲਾਂ ਰਹਿੰਦੇ ਹੁੰਦੇ, ਬਹੁਤ ਚਿਰ ਹੋ ਗਿਆ ਉਹਨਾਂ ਨੂੰ।
ਹੂੰ।
ਪਹਿਲਾਂ ਇੱਥੇ ਬਾਦਲ 'ਚ ਹੀ ਰਹਿੰਦੇ ਹੁੰਦੇ ਸੀ।
ਹੂੰ।
ਪਿੰਡ ਦੇ ਨਾਲ ਉਹਨਾਂ ਦਾ ਬਹੁਤ ਚੰਗਾ ਸੰਬੰਧ ਸੀਗਾ।
ਹੂੰ।
ਹਾਂਜੀ, ਕੋਈ ਐ ਸਰਦਾਰੀ ਵਾਲਾ ਕੰਮ ਨਹੀਂ ਸੀ ਉਹਨਾਂ ਦੇ ਵਿੱਚ, ਇਹ ਜਿਹੀ ਗੱਲ।
ਹੂੰ।
ਸਾਰੇ ਪਿੰਡ ਨੂੰ ਗੱਲ ਸੁਣਦੇ ਸੀਗੇ ਉਹ।
ਹੂੰ। ਇਹ ਇਸੇ ਪਰਿਵਾਰ ਤੋਂ ਸੀ ਆਪਣੇ ਇਹਨਾਂ ਨੇ?
ਹੋਰ ਜੀ। ਹਾਂਜੀ, ਇਹ ਪਰਿਵਾਰ ਇੱਕੋ ਹੀ ਹੈ ਜੀ ਮੁੱਢ ਤੋਂ ਸਾਰਾ।
ਹੂੰ। ਕਿੰਨਾ ਕੁ ਟਾਈਮ ਹੋ ਗਿਆ ਪਿੰਡੋਂ ਗਏ ਉਹਨਾਂ ਨੂੰ?
ਇੱਥੇ ਜੀ ਪਿੰਡੋਂ ਗਏ ਨੂੰ ਤਾਂ ਹੋ ਗਏ, ਇੱਥੇ ਰਹਿੰਦਾ ਜੀ, ਘਰ ਇੱਥੇ ਵੀ ਹੈਗਾ ਉਹਨਾਂ ਦਾ।
ਹਾਂ। ਅੱਛਾ।
ਹਾਂ,
ਇੱਥੇ ਕਿੰਨੇ ਕੁ ਟਾਈਮ ਰਹੇ ਸੀਗੇ ਜਾਂ ਕਿੰਨੇ ਕੁ ਟਾਈਮ?
ਇੱਥੇ ਜਦੋਂ ਆਉਂਦਾ ਹੁੰਦਾ ਸੀ, ਉਦੋਂ ਇੱਥੇ ਰਹਿ ਕੇ ਜਾਂਦਾ ਹੁੰਦਾ ਸੀ, ਜਵਾਕ ਖੇਡਦਾ ਵੀ ਹੁੰਦਾ ਸੀ ਜਵਾਕਾਂ ਨਾਲ, ਆਪਦੇ ਹਾਣ ਦੇ ਨਾਲ।
ਹਾਂ।
ਉਹ ਇੱਥੇ ਹੈਗਾ ਆਪਣੇ ਕੀ ਖੇਡਣ ਵਾਲਾ ਸਟੇਡੀਅਮ, ਉਹਦੇ ਵਿੱਚ ਜਵਾਕ ਵੀ ਖੇਡਦੇ ਹੁੰਦੇ ਸੀ ਉਹਦੇ ਨਾਲ।
ਹੂੰ। ਹੂੰ।
ਬਹੁਤ ਚੰਗੇ ਪਰਿਵਾਰ ਦੇ ਵਿੱਚੋਂ ਆ ਉਹ।
ਕੀ ਨਾਂ ਕੀ ਆਪਣਾ ਤੇ ਕੀ ਕੀ ਕਹੋਗੇ ਇਹਨਾਂ ਬਾਰੇ ਕੋਈ?
ਗੁਰਲਾਬ ਸਿੰਘ ਜੀ। ਇਹਦੇ ਨਰੋਤਮ ਬਾਰੇ ਬਹੁਤ ਚੰਗੇ ਸੀਗੇ ਜੀ।
ਹਾਂ। ਹੂੰ।
2001 ਚ ਮੈਂ ਸਰਦਾਰ ਜਸਵੀਰ ਸਿੰਘ ਦੇ ਕਬੂਤਰ ਰੱਖੇ ਸੀਗੇ 2001 ਚ, ਉਦੋਂ ਸਰਦਾਰ ਇੱਥੇ ਰਹਿੰਦਾ ਸੀਗਾ ਜੀ ਉਹ ਨਰੋਤਮ ਸਰਦਾਰ ਇੱਥੇ ਰਹਿੰਦਾ ਸੀਗਾ।
ਹੂੰ। ਹੂੰ।
ਹਾਂ, ਆ ਗਿਆ ਸੀ ਇੱਥੇ ਤੇ ਉਦੋਂ ਸੁਖਬੀਰ ਬਾਦਲ ਨੂੰ ਵੀ ਮੋਟਰਸਾਈਕਲ ਦਿੱਤੇ 4x4 ਦੇ ਨਹੀਂ ਹੁੰਦੇ ਚਾਰ ਟਾਇਰਾਂ ਵਾਲੇ, ਉਹ ਵੀ ਇੱਥੇ ਸਰਦਾਰ ਜਸਵੀਰ ਦੇ ਘਰੇ ਚਲਾਏ ਸੀਗੇ।
ਹੂੰ।
ਉਦੋਂ ਇੱਥੇ ਸੀਗਾ ਉਹ, ਮੈਨੂੰ ਯਾਦ ਆ ਚੰਗੀ ਤਰ੍ਹਾਂ, ਉਦੋਂ ਮੈਂ ਕਬੂਤਰਾਂ 'ਤੇ ਸੀਗੇ 2001 ਚ।
ਹਾਂ, ਕਿਵੇਂ ਚ ਪਿੰਡ 'ਚ ਵਧੀਆ ਸੀਗਾ ਜੀ, ਪੂਰੀ ਦਿਹਾੜੀ ਦਿੰਦਾ ਸੀਗਾ।
ਪਿੰਡ 'ਚ ਕਿਵੇਂ ਸੀਗਾ ਉਹਨਾਂ ਦਾ?
ਜਦੋਂ ਆਇਆ ਉਹ ਫੁੱਲ ਦਿਹਾੜੀ ਦਿੰਦਾ ਸੀਗਾ।
ਹੂੰ ਹੂੰ
ਜਿਹੜਾ ਕੋਈ ਗਰੀਬ ਆ, ਪਤਾ ਵੀ ਇਹਨੂੰ ਵੀ ਇੰਨੀ ਦਿਹਾੜੀ ਨਹੀਂ ਬਣਦੀ, ਪਰ ਪੂਰੀ ਦਿਹਾੜੀ ਦਿੰਦਾ ਸੀ ਉਹ।
ਹੂੰ
ਉਹ ਦੂਜੇ ਸਰਦਾਰਾਂ ਨੂੰ ਕਹਿੰਦਾ ਸੀ ਵੀ ਤੂੰ ਦਿਹਾੜੀ ਫੁੱਲ ਦਿਆ ਕਰੋ, ਇੰਨੀ ਦਿਹਾੜੀ ਬਣਦੀ ਇਹਨਾਂ ਦੀ।
ਹੂੰ ਹੂੰ
ਉਹ ਦਿੰਦਾ ਹੁੰਦਾ ਸੀਗਾ। ਮੈਂ ਖੁਦ ਗੱਲਾਂ ਸੁਣੀਆਂ ਉਹਦੀਆਂ ਸਰਦਾਰ ਜਸਵੀਰ ਕੇ ਘਰੇ।
ਹੂੰ
ਉਦੋਂ ਰੋਡ ਨੂੰ ਮੋਟਰਸਾਈਕਲ ਲਿਆਇਆ ਸੀਗਾ, ਦੋ ਮੋਟਰਸਾਈਕਲ ਲਿਆਇਆ ਸੀਗਾ ਅਤੇ ਇਹ ਚਲਾਉਂਦਾ ਸੀ sukhbir badal, ਇਹ ਚਲਾਉਂਦਾ ਸੀ ਮੋਟਰਸਾਈਕਲ ਉਦੋਂ।
ਹੂੰ ਹੂੰ
ਉਹਦੇ ਕੋਠੀ ਬਣਾਉਂਦਾ ਸਰਦਾਰ ਜਸਵੀਰ, ਉਦੋਂ ਵੇਖਿਆ ਮੈਂ।
ਹੂੰ ਹੂੰ। ਹੁਣ ਕਿੰਨਾ ਕੁ ਟਾਈਮ ਹੋ ਗਿਆ ਪਿੰਡੋਂ ਗਿਆ ਨੂੰ ਉਹਨਾਂ ਨੂੰ?
ਮੈਂ 2001 'ਚ ਗਿਆ ਜੀ ਉਹ।
2000।
ਹਾਂ, ਉਹ 2001 ਦੇ ਵਿੱਚ ਮੈਂ ਕਬੂਤਰ ਰੱਖਿਆ ਸਰਦਾਰ ਜਸਵੀਰ ਨੇ, ਉਦੋਂ ਮੈਂ ਵਿੱਚ ਸੀਗਾ, ਉਦੋਂ ਮੈਂ ਲੱਗਿਆ ਸੀਗਾ, ਉਦੋਂ ਇੱਥੇ ਸੀਗਾ ਉਦੋਂ 2001 'ਚ।
ਹੂੰ ਹੂੰ।
ਹਾਂ,
ਕਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ, ਪਿੰਡ 'ਚ ਕੀ ਮਾਹੌਲ ਹੈ ਉਹਨੂੰ ਪਿੰਡ?
ਮਾਹੌਲ ਤਾਂ ਜੀ ਵੀ ਮਾੜੀ ਗੱਲ ਹੋਈ ਆ, ਅਟੈਕ ਹੋਇਆ ਵਿਚਾਰੇ ਨੂੰ, ਬਹੁਤ ਮਾੜੀ ਗੱਲ ਹੋਈ ਆ।
ਹੂੰ
ਅਤੇ ਹੁਣ ਵੇਖੋ ਵੀ ਇੱਥੇ ਲਿਆਉਣਗੇ ਵਿਚਾਰੇ ਨੂੰ ਕਿ ਉੱਥੇ ਕਰਨਗੇ ਸੰਸਕਾਰ ਉਹਦਾ।
ਹੂੰ।
ਇੱਥੇ ਲਿਆਉਣ ਤਾਂ ਬਹੁਤ ਚੰਗੀ ਗੱਲ ਆ, ਚੱਲ ਕੋਈ ਜਾਂਦੇ ਯਾਰ ਮੂੰਹ ਹੀ ਵੇਖਣਾ ਹੁੰਦਾ, ਹੋਰ ਇਹ 'ਚ ਕੀ ਹੁੰਦਾ ਜੀ। ਹੂੰ।